ਹਾਂ ਸਰ, ਕੀ ਮਸਲਾ ਹੈ ਜਿਹੜਾ ਮਹੰਤ ਵਾਲੇ?
ਸਰਦਾਰ ਹਰਵਿੰਦਰ ਸਿੰਘ ਵਿਰਕ, ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ, ਸਰਦਾਰ ਸਰਵਣ ਸਿੰਘ ਬੱਲ ਡੀਐਸਪੀ ਫਿਲੌਰ ਦੀ ਰਹਿਨੁਮਾਈ ਹੇਠ ਜਿਹੜਾ ਮਿਤੀ 3/4/9 ਦੀ ਦਰਮਿਆਨੀ ਰਾਤ ਨੂੰ ਸ਼ਿਵਾਨੀ ਮਹੰਤ ਦਾ ਕਤਲ ਹੋਇਆ ਸੀ, ਉਸ ਸੰਬੰਧ ਵਿੱਚ ਵੱਖ-ਵੱਖ ਟੀਮਾਂ ਬਣਾ ਕੇ ਜਿਹੜੀਆਂ ਇਸ ਕਤਲ ਨੂੰ ਟਰੇਸ ਕਰਨ ਵਾਸਤੇ ਜਿੱਥੇ-ਜਿੱਥੇ ਟੈਕਨੀਕਲ ਸੈੱਲ ਦੀ ਮਦਦ ਮਿਲੀ, ਉੱਧਰ ਨੂੰ ਭੇਜੀਆਂ ਗਈਆਂ, ਜਿਸ ਤਹਿਤ ਸਾਨੂੰ ਬਹੁਤ ਹੀ ਇੱਕ ਵੱਡੀ ਸਫਲਤਾ ਹਾਸਲ ਹੋਈ ਕਿ ਮਿਤੀ 3/4/9 ਦੀ ਦਰਮਿਆਨੀ ਰਾਤ ਨੂੰ ਸ਼ਿਵਾਨੀ ਮਹੰਤ ਦਾ ਇੱਕ ਚੇਲਾ ਸੀਗਾ ਨਿਤਿਕਾ ਮਹੰਤ, ਉਹਨੇ ਇਹ ਜਿਹੜੀ ਸਾਜ਼ਿਸ਼ ਰਚੀ ਸੀ ਇਹਨੂੰ ਮਾਰਨ ਦੀ। ਉਹਨੇ ਆਪਣੇ ਸਕੇ ਭਰਾ, ਜਿਹਦਾ ਨਾਮ ਜਤਿੰਦਰ ਸਿੰਘ ਏਲੀਅਸ ਪੱਪੀ, ਜੋ 5-6 ਦਿਨ ਪਹਿਲਾਂ ਹੀ ਜਿਹੜਾ ਉਹ ਜੇਲ੍ਹ ਦੇ ਵਿੱਚੋਂ 6-7 ਸਾਲਾਂ ਬਾਅਦ ਆਇਆ ਸੀਗਾ, ਉਹ ਜੇਲ੍ਹ ਦੇ ਵਿੱਚ ਹੀ ਉਹਦੇ ਨਾਲ ਦੋ ਮੁੰਡੇ ਹੋਰ ਸੀਗੇ, ਜਿਹੜਾ ਇੱਕ ਦਾ ਨਾਂ ਹੈਗਾ ਜੀ ਆਪਣਾ ਹਰਦੀਪ ਸਿੰਘ ਏਲੀਅਸ ਦੀਪਾ, ਦੂਜੇ ਦਾ ਨਾਂ ਹਲੇ ਕਲੀਅਰ ਨਹੀਂ ਹੋਇਆ, ਉਹਦੀ ਤਫਤੀਸ਼ ਕਰ ਰਹੇ ਹਾਂ। ਇਹਨਾਂ ਨੇ ਤਿੰਨਾਂ ਨੂੰ ਇਹਨੇ ਬੁਲਾ ਕੇ ਇੱਕ ਸਾਜ਼ਿਸ਼ ਕਰਕੇ ਰਾਤ ਦੇ ਸਮੇਂ ਸ਼ਿਵਾਨੀ ਮਹੰਤ ਦਾ ਚੁੰਨੀ ਨਾਲ ਜਿਹੜਾ ਉਹ ਗਲਾ ਘੁੱਟ ਕੇ ਔਰ ਮੂੰਹ ਦੇ ਉੱਤੇ ਸਿਰਹਾਣਾ ਰੱਖ ਕੇ ਔਰ ਇੱਕ ਨੇ ਇਹਦੀਆਂ ਲੱਤਾਂ ਫੜੀਆਂ, ਇੱਕ ਨੇ ਬਾਹਾਂ ਫੜੀਆਂ, ਜਿਹੜਾ ਇਹ ਕਤਲ ਕਰ ਦਿੱਤਾ ਗਿਆ ਹੈਗਾ। ਤੇ ਉਸ ਕਤਲ ਨੂੰ ਟਰੇਸ ਕਰਨ ਵਾਸਤੇ ਅਸੀਂ ਜਿਹੜੇ ਵੱਖ-ਵੱਖ ਪਹਿਲੂਆਂ ਤੇ ਇੱਕ ਘਰ ਦੇ ਵਿੱਚ ਲੱਗੇ ਕੈਮਰੇ, ਜੋ ਡੀਵੀਆਰ ਸੀਗਾ, ਉਹਦੀਆਂ ਤਾਰਾਂ ਜਿਹੜੀਆਂ ਨਿਤਿਕਾ ਮਹੰਤ ਨੇ ਕਤਲ ਕਰਨ ਸਮੇਂ ਉਤਾਰ ਦਿੱਤੀਆਂ ਸੀਗੀਆਂ, ਲੇਕਿਨ ਉਹਨੂੰ ਇਹ ਨਹੀਂ ਸੀ ਪਤਾ ਕਿ ਜਿਹੜਾ ਡੀਵੀਆਰ ਉਹ ਚਾਲੂ ਆ। ਔਰ ਉਹ ਡੀਵੀਆਰ ਤੋਂ ਸਾਨੂੰ ਕਾਫੀ ਜ਼ਿਆਦਾ ਜਿਹੜੇ ਉਹ ਪੁਆਇੰਟ ਮਿਲੇ ਨੇ, ਉਹਨਾਂ ਦਾ ਕਾਫੀ ਖੁਲਾਸਾ ਆਇਆ। ਉਹ ਆਧਾਰ ਤੇ ਅਸੀਂ ਅੱਗੇ ਜਿਹੜਾ ਉਹ ਕਲੀਅਰ ਹੋ ਗਿਆ ਕਿ ਇਹਦੇ ਨਾਲ ਜਿਹੜੇ ਮੁੰਡੇ ਆਏ ਸੀਗੇ, ਉਹਨਾਂ ਨੂੰ ਅਸੀਂ ਕੈਮਰਿਆਂ ਦੀ ਫੁਟੇਜ ਤੋਂ ਜਿਹੜਾ ਉਹਨੂੰ ਪਛਾਣ ਕਰਵਾਈ, ਜਿਸ ਤਹਿਤ ਅਸੀਂ ਰੇਡ ਕਰਕੇ ਲੁਧਿਆਣਾ ਦੇ ਵਿੱਚ ਇੱਕ ਹਰਦੀਪ ਸਿੰਘ ਦੀਪਾ, ਜਿਹੜਾ ਇਹਦਾ ਸਾਥੀ ਸੀਗਾ, ਜਿਹੜਾ ਜਤਿੰਦਰ ਪੱਪੀ ਦਾ, ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ, ਜਿਹਨੇ ਇਹ ਖੁਲਾਸੇ ਕੀਤੇ ਨੇ ਜਿਹੜੇ ਮੈਂ ਤੁਹਾਨੂੰ ਦੱਸ ਰਿਹਾ। ਬਿਲਕੁਲ ਕਲੀਅਰ ਦੱਸਿਆ ਉਹਨੇ ਵੀ ਇਹ ਜਿਹੜਾ ਨਿਤਿਕਾ ਮਹੰਤ ਦੇ ਕਹਿਣ ਤੇ ਸਾਨੂੰ ਬੁਲਾ ਕੇ ਜਿਹੜਾ ਇਹ ਉਹਦਾ ਜਿਹੜਾ ਕਤਲ ਕੀਤਾ ਗਿਆ। ਤੇ ਔਰ ਜਿਹੜਾ ਪੱਪੀ ਸੀਗਾ, ਇਹਨੇ ਸਾਨੂੰ ਰਸਤੇ ਦੇ ਵਿੱਚ ਸ਼ਰਾਬ ਵੀ ਪਿਲਾਈ ਕਿ ਆਪਾਂ ਕੋਈ ਕੰਮ ਕਰਨ ਵਾਸਤੇ ਜਾਣਾ, ਪਰ ਇਹਨਾਂ ਨੂੰ ਇੱਥੇ ਪਹੁੰਚ ਕੇ ਉਹਨੇ ਦੱਸਿਆ ਕਿ ਆਪਾਂ ਇਹਦਾ ਕਤਲ ਕਰਨਾ ਹੈ। ਕਤਲ ਕਰਨ ਤੋਂ ਬਾਅਦ ਇਹ ਮੋਟਰਸਾਈਕਲ ਤੇ ਸਵਾਰ ਹੋ ਕੇ ਜਿਹੜੇ ਇਹ ਇੱਥੋਂ ਭੱਜ ਗਏ ਸੀਗੇ। ਜਿਸ ਸੰਬੰਧੀ ਅਸੀਂ ਉਹਦੇ ਭਰਾ ਦੇ ਉੱਤੇ, ਜਿਹੜਾ ਸ਼ਿਵਾਨੀ ਮਹੰਤ ਦਾ ਭਰਾ ਸੀਗਾ, ਉਹਦੇ ਬਿਆਨ ਤੇ ਅਸੀਂ 170 ਨੰਬਰ ਮੁਕੱਦਮਾ ਅੰਡਰ ਸੈਕਸ਼ਨ 302 ਆਈਪੀਸੀ ਤਹਿਤ ਜਿਹੜਾ ਉਹ ਦਰਜ ਕਰ ਲਿਆ ਸੀਗਾ। ਦਰਜ ਕਰਨ ਤੋਂ ਬਾਅਦ ਅਸੀਂ ਛਾਪੇਮਾਰੀ ਸ਼ੁਰੂ ਕੀਤੀ ਸੀਗੀ, ਜਿਹੜਾ ਇਹਨੂੰ ਗ੍ਰਿਫਤਾਰ ਕਰਨ ਦੇ ਸਾਨੂੰ ਬਹੁਤ ਵੱਡੀ ਜਿਹੜੀ ਸਫਲਤਾ ਹਾਸਲ ਹੋਈ ਆ।